ਪੱਚੀ ਗੇਰਾ ਟਰੈਕਟਰ ਬਾਈ ਜੀ ਨਵਾਂ ਨਵਾਂ ਆਇਆ, ਪੱਚੀ ਕੁ ਸਾਲ ਪੁਰਾਣੀ ਗੱਲ ਹੋਣੀ ਆ। ਬਠਿੰਡੇ ਸ਼ੋਰੂਮ ਖੋਲਿਆ, ਮੁੱਖ ਮੰਤਰੀ ਵੱਡਾ ਬਾਪੂ ਸੀ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ। ਬਾਦਲ ਸਾਹਿਬ ਨੂੰ ਰੀਬਨ ਕੱਟਣ ਵਾਲੇ ਸੱਦ ਰਿਹਾ, ਕਹਿੰਦੇ ਚਾਰ ਸ਼ਬਦ ਟਰੈਕਟਰ ਬਾਰੇ ਬੋਲ ਦਿਓ, ਤੁਹਾਡੇ ਮਗਰ ਜੱਟ ਵਾਹਵਾ ਲੱਗਦੇ ਨੇ। ਇੱਧਰ ਨੂੰ ਰਿਓ ਥੋੜਾ ਜਿਹਾ, ਇਹ ਨਹੀਂ ਹੁੰਦੀ, ਇਹਦਾ ਜੜੀ ਹੋਈ ਆ। ਕੈਮਰੇ ਵਾਲਿਆਂ ਨੂੰ ਤੁਸੀਂ ਕਹਿੰਦੇ ਇੱਥੇ ਰਹੋ, ਕੈਮਰੇ ਵਾਲੇ ਕਹਿੰਦੇ ਇੱਥੇ ਰਹੋ, ਫੇਰ ਫੋਟੋ ਆਊ। ਰਲ ਮਿਲ ਕੇ ਜਿਹੜੀ ਐਡਜਸਟਮੈਂਟ ਕਰੀ ਜਾਓ, ਨਾਲੇ ਤੁਸੀਂ ਰੌਲਾ ਹੀ ਪਾਉਣਾ, ਜਿੱਥੇ ਮਰਜ਼ੀ ਖੜ ਕੇ ਪਾਈ ਜਾਓ ਯਾਰ, ਚੱਕੀ ਚਲੋ ਫਟੇ, ਅੱਜ ਆਨੰਦ ਲੈਣਾ ਆਏ ਤੁਸੀਂ। ਨੀ ਸਾਡੀ ਅੜ ਗਈ ਗਰਾਰੀ, ਹੋ ਲਾਉਣੀ ਤੇਰੇ ਨਾਲ ਯਾਰੀ। ਸਾਡੀ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ। ਓ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ।
ਮੈਂ ਧੰਦੇ ਗਰਾਰੀਆਂ ਦੇ ਫੋੜਦੀਆਂ,
ਉਹ ਨੱਟੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਘਸਾਤੀਆਂ ਮੈਂ, ਨੱਟੀਏ ਤੇਰੇ ਲਈ ਗੁੱਡ ਗੁੱਡੀਆਂ ਘਸਾਤੀਆਂ ਮੈਂ ਫੋੜਦੀਆਂ।
ਵੇ ਤੂੰ ਹੋ ਗਿਆ ਕਰੈਕ, ਤੇਰਾ ਮੇਰਾ ਕੀ ਏ ਮੈਚ। ਵੇ ਤੂੰ ਹੋ ਗਿਆ ਕਰੈਕ, ਤੇਰਾ ਮੇਰਾ ਕੀ ਏ।
ਮੈਚਿੰਗ ਲਈ ਤਾਂ ਤੇਰੇ ਪਿੱਛੇ ਫਿਰਦੇ,
ਜਿੱਥੇ ਮੇਰੇ ਪਿੱਛੇ ਹੋਰ ਛੱਤੀ ਫਿਰਦੇ, ਵਿੱਚ ਤੂੰ ਵੀ ਛੱਤੀ ਸਦਾ ਬੱਲੀ ਫਿਰਦੇ। ਜਿੱਥੇ ਮੇਰੇ ਪਿੱਛੇ ਹੋਰ ਛੱਤੀ ਫਿਰਦੇ, ਵਿੱਚ ਤੂੰ ਵੀ ਛੱਤੀ ਸਦਾ ਬੱਲੀ ਫਿਰਦੇ।
ਹੂੰ ਕਹਿਣ ਨੂੰ ਮੈਂ ਫਿਰਾਂ ਗੱਲ ਬੜੇ ਚਿਰ ਦੀ,
ਮੈਂ ਵੀ ਤੇਰੀ ਅੱਖ ਜੀ ਪਛਾਣੀ ਫਿਰਦੀ,
ਉਹ ਕਹਿਣ ਨੂੰ ਮੈਂ ਫਿਰਾਂ ਗੱਲ ਬੜੇ ਚਿਰ ਦੀ।
ਮੈਂ ਵੀ ਤੇਰੀ ਅੱਖ ਜੀ ਪਛਾਣੀ ਫਿਰਦੀ।
ਉਹ ਅੱਖੀਆਂ ਦੀ ਘੂਰ ਸਾਨੂੰ ਮਾਰ ਗਈ ਹਜ਼ੂਰ,
ਅੱਖਾਂ ਮੇਰੀਆਂ ਨੇ ਨਾਲਾਂ ਬਾਰਾਂ ਬੋਰ ਦੀਆਂ।
ਨੱਟੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਘਸਾਤੀਆਂ ਮੈਂ, ਨੱਟੀਏ ਤੇਰੇ ਲਈ ਗੁੱਡ ਗੁੱਡੀਆਂ ਘਸਾਤੀਆਂ ਮੈਂ ਫੋੜ ਦੀਆਂ। ਤੇਰੇ ਪਿੰਡ ਵਿੱਚ ਚਰਚਾ ਦਾ ਵਿਸ਼ਾ ਬਣਿਆ,
ਤੇਰੇ ਪਿੱਛੇ ਵੀਰਾ ਮੇਰਾ ਰਹਿੰਦਾ ਤਣਿਆ।
ਤੇਰੇ ਪਿੰਡ ਵਿੱਚ ਚਰਚਾ ਦਾ ਵਿਸ਼ਾ ਬਣਿਆ।
ਤੇਰੇ ਪਿੱਛੇ ਵੀਰਾ ਮੇਰਾ ਰਹਿੰਦਾ ਤਣਿਆ।
ਉਹ ਪ੍ਰੀਤ ਸੰਘਰੇੜੀ ਗੱਲ ਮੰਨੂ ਸਾਰੀ ਤੇਰੀ,
ਮੰਮੀ ਡੈਡੀ ਨੂੰ ਮਨਾ ਲੈ ਹੱਥ ਜੋੜਦੀਆਂ।
ਉਹ ਨੱਟੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਘਸਾਤੀਆਂ ਮੈਂ। ਉਹ ਨੱਟੀਏ ਤੇਰੇ ਲਈ ਗੁੱਡ ਗੁੱਡੀਆਂ ਘਸਾਤੀਆਂ ਮੈਂ ਫੋੜ ਦੀਆਂ। ਥੋੜੀ ਜਿਹੀ ਮੇਨ ਮੈਕ ਆਵਾਜ਼ ਅੱਗੇ ਦੇ ਦਿਓ, ਇੱਕ ਦੂਜੇ ਨਾਲ ਤੰਗ ਨਾ ਕਰੋ। ਜੇ ਖੜ ਕੇ ਜੇ ਦੇਖ ਸਕਦੇ ਨਜ਼ਾਰਿਆਂ ਨਾਲ ਲੈਂਦੇ ਰਹੋ। ਤੁਸੀਂ ਸਾਰੇ ਸਿਰ ਦਾ ਤਾਜ ਹੋ, ਇੱਕ ਆਪਦੇ ਨਾਂ ਦੀ ਤਾੜੀ ਮਾਰੋ। ਕਲਾਕਾਰਾਂ ਨੂੰ, ਫਨਕਾਰਾਂ ਨੂੰ, ਸਰਕਾਰਾਂ ਨੂੰ ਬਣਾਉਣ ਵਾਲੇ ਤੁਸੀਂ ਲੋਕ ਹੋ। ਤੁਹਾਡਾ ਪਿਆਰ ਆ, ਤੁਹਾਡੀ ਮੁਹੱਬਤ ਹੈ। ਸੋ ਸੱਚੀ ਸਾਰਿਆਂ ਦੇ ਦਿਲੋਂ ਰਿਣੀ ਹੈ। ਇਹ ਮੇਲੇ ਤੁਹਾਡੇ ਬਿਨਾਂ ਕਿਸੇ ਕੰਮ ਦੇ ਨਹੀਂ। ਜੇ ਪ੍ਰਬੰਧਕ ਟੀਮ ਜਿੰਨਾ ਮਰਜ਼ੀ ਪ੍ਰਬੰਧ ਕਰੇ ਪਰ ਸੰਗਤ ਹੀ ਨਾ ਆਵੇ। ਸੋ ਸੰਗਤ ਦਾ ਰੂਪ ਦੇ ਵਿੱਚ ਆਏ ਹੋ ਸਾਰੇ ਜਣੇ, ਇੱਕ ਦੂਜੇ ਦੇ ਖਿਆਲ ਰੱਖਿਓ, ਪਿਆਰ ਨਾਲ, ਮੁਹੱਬਤ ਨਾਲ, ਠੀਕ ਹੈ? ਪ੍ਰਸ਼ਾਦ ਹਿਸਾਬ ਦਾ ਸਾਰੇ ਜਣੇ। ਕੀ ਕਹਿੰਦਾ? ਕਹਿੰਦੇ ਬੰਦੇ ਨੇ ਝੋਨਾ ਲਾਇਆ ਹੋਵੇ, ਆਈ ਫੁੱਦੂ ਗੱਲ ਆ ਨਾ ਤੁਹਾਡੀ ਫਿਰ। ਆ ਆ ਇਸੇ ਕਰਕੇ ਲਵਾਇਆ ਤੁਹਾਡੇ ਪਸ਼ੂਆਂ ਵਾਸਤੇ। ਹੁਣ ਇੰਨਿਆਂ 'ਚ ਕਿਹੜਾ ਪਤਾ ਲੱਗਣਾ। ਚੱਲ ਕੋਈ ਨਹੀਂ, ਇੱਕ ਹੋਰ ਮਾਰ ਲਾ। ਬੰਦੇ ਨੇ ਝੋਨਾ ਲਾਇਆ ਹੋਵੇ, ਰੱਬ ਮੀਂਹ ਪਾਉਂਦਾ ਹੋਵੇ, ਨੱਬੇ ਰੁਪਏ ਲੀਟਰ ਦਾ ਮੱਚੀ ਜਾਂਦਾ ਹੋਵੇ, ਜਾਂ ਤਾਂ ਬਹਿ ਜਾਓ ਟਿਕ ਕੇ। ਹਜ਼ਾਰਾਂ ਮੇਲੇ ਦੇਖਦੇ ਹੋ ਤੁਸੀਂ, ਡੇਲੀ ਕਲਾਕਾਰ ਦੇਖਦੇ ਹੋ, ਨਾ ਸਮਝ ਆਈ ਮਾਲਵਾ ਟੀਵੀ। ਉਹ ਪਿੱਛੇ ਲੋਕ ਬੈਠੇ ਨੇ ਇੰਨਾ ਵਧੀਆ ਪਿਆਰ ਨਾਲ ਯਾਰ, ਉਹਨਾਂ ਦਾ ਵੀ ਸਵਾਦ ਖਰਾਬ ਕਰੀ ਜਾਂਦੇ। ਸਾਹਮਣੇ ਵਾਲੇ ਵੀਰ ਬਣ ਕੇ ਪਾਸੇ ਹੋ ਜਾਓ, ਇੱਧਰ ਆਹ ਸਾਹਮਣੇ ਵਾਲੇ। ਉਹਨੂੰ ਸਹੁੰ ਲੱਗੇ ਬਾਬੇ ਦੀ ਤੇ ਸਹੁੰ ਲੱਗੇ ਉਹਦੀ ਮਾਂ ਦੀ। ਜਿਹੜਾ ਸਾਹਮਣੇ ਵਾਲਾ ਆਹ ਜਿਹੜਾ ਪੋਰਸ਼ਨ ਆ ਵੀਰ ਬਣ ਕੇ ਬਹਿ ਜਾਓ, ਸਾਹਮਣੇ ਵਾਲਾ, ਸਾਹਮਣੇ ਵਾਲਾ, ਬਾਕੀ ਸਾਈਡ ਤੇ ਖੜੇ ਰਹਿਣ ਦਿਓ। ਬਹਿ ਜਾਓ, ਬਹਿ ਜਾਓ, ਇੱਕ ਮਿੰਟ ਰੋਕ ਲਾ।
ਬਹਿ ਜਾਓ, ਟਿੱਕੇ ਟਿੱਕੇ ਬਹਿ ਜਾਓ।
ਹੈਲੋ ਮੇਰਾ ਵੀਰ, ਸੁਣਨਾ ਦਾ ਆਰਾਮ ਨਾਲ ਬਹਿ ਜਾਓ। ਇੱਕ ਜਿਹੜਾ ਬੋਤਲ ਚਲਾਉਂਦਾ ਹੁੰਦਾ ਨਾ, ਉਹਦੀ ਨਿਗਾਹ ਰੱਖਿਓ ਵੀ ਆਹ ਜਿਹੜਾ ਨਾਲ ਦੇ ਨੇ ਬੋਤਲ ਚਲਾਈ ਆ, ਮੇਰਾ ਵੀਰ ਉਹ ਉਹਨੂੰ ਨਾਲ ਹੀ ਫੜ ਲਿਓ। ਜਿਹੜੇ ਬੰਦੇ ਨੇ ਬੋਤਲ ਚਲਾਈ ਉਹਨੂੰ ਨਾਲ ਹੀ ਫੜ ਲਿਓ। ਦੇਖ ਕਲਾਕਾਰ ਸੋਡੀ ਖਾਤਰ ਸੱਦਿਆ, ਸੁਣੋ ਮੌਜ ਨਾਲ। ਜਿਹੜਾ ਬੰਦਾ ਇਹੋ ਜਿਹੀ ਖੱਪਬਾਜੀ, ਜਿਹੜੇ ਮਾਰੀ ਬੋਤਲ ਉਹਨੂੰ ਨਾ ਨਾਲ ਹੀ ਫੜ ਲਿਓ ਇੱਥੇ ਮੇਰਾ ਵੀਰੋ, ਸਾਡੇ ਹਵਾਲੇ ਕਰ ਦਿਓ ਤੇ ਪ੍ਰੋਗਰਾਮ ਚੱਲਣ ਦੋ। ਬਹਿ ਜਾਓ ਮੇਰਾ ਵੀਰ, ਸੋਡੀ ਖਾਤਰ ਹੀ ਮੰਗਾਉਂਦੇ ਆ ਕਲਾਕਾਰ, ਚੱਲਣ ਦੋ ਕੰਮ ਮੇਰਾ ਵੀਰ, ਹਨਾ। ਬਹਿ ਜਾਓ ਮੇਰਾ ਭਰਾ।